ਇੱਕ ਦੌਰ ਕਬੱਡੀ ਦਾ ਦੌਰ ਵੀ ਚੱਲ ਰਿਹਾ ਨਾ, ਉਹਦੇ 'ਤੇ ਵੀ ਗੱਲਬਾਤ ਕਰੀਏ। ਪਾਲੇ ਜਲਾਲਪੁਰੀਏ ਨੇ ਇੱਕ ਪੋਸਟ ਪਾਈ, ਪੋਸਟ ਜਿਹੜੀ ਹੈ ਨਾ ਉਹ ਪੜ੍ਹ ਕੇ ਇੱਕ ਤਕਲੀਫ ਹੁੰਦੀ ਹੈ। ਜਦੋਂ ਕੋਈ ਕਿਸੇ ਚੀਜ਼ ਨੂੰ ਬਹੁਤ ਮੁਹੱਬਤ ਕਰਦਾ ਨਾ, ਆਪਣੀ ਮਾਂ ਵਾਂਗੂ ਪਾਲਦਾ, ਸਾਂਭਦਾ ਅਤੇ ਉਹਦੇ ਵਿੱਚ ਉਤਰਿਆ ਹੁੰਦਾ, ਉਹਦੇ ਵਿੱਚ ਜਦੋਂ ਉਹਨੂੰ ਕਿਤੇ ਕੋਈ ਮਾੜੀ ਮੋਟੀ ਕਮੀ ਮਹਿਸੂਸ ਹੋਵੇ, ਉਹਦੇ ਵਿੱਚ ਕੁਛ ਖਿਲਰਦਾ ਮਹਿਸੂਸ ਹੋਵੇ ਤਾਂ ਉਹ ਤਕਲੀਫ ਮਹਿਸੂਸ ਕਰਦਾ। ਉਹ ਪੋਸਟ ਦੀ ਜਿਹੜੀ ਪੀੜ ਹੈ, ਕੀ ਕਹਿਣਾ ਚਾਹੁੰਦੇ ਨੇ ਪਾਲਾ ਜੀ?
ਨਹੀਂ, ਦੇਖੋ, ਜੋ ਪਾਲਾ ਕਹਿ- ਕਹਿਣਾ ਚਾਹੁੰਦਾ ਹੈ, ਪਹਿਲੀ ਗੱਲ ਮੈਂ ਸਾਫ਼ ਕਰ ਦੇਵਾਂ, ਮੇਰਾ ਆਧੁਨਿਕ ਕਬੱਡੀ ਨਾਲ ਕੋਈ ਵਾਹ ਵਾਸਤਾ ਨਹੀਂ ਹੈ।
ਹੂੰ ਜੀ।
ਮੈਂ ਨੜਿਨਵੇਂ ਚ ਆਪਦਾ ਲੰਗੋਟਾ ਟੰਗਤਾ ਸੀਗਾ ਜੀ, ਪਰ ਮੇਰਾ ਜ਼ਿੰਦਗੀ ਦਾ ਪਹਿਲਾ ਪ੍ਰੇਮ ਕਬੱਡੀ ਸੀ।
ਹੂੰ ਹੂੰ ਜੀ ਜੀ, ਕਿਆ ਬਾਤ।
ਪਹਿਲਾ ਇਸ਼ਕ ਹੁੰਦਾ ਨਾ ਜੀ, ਪਹਿਲਾ ਇਸ਼ਕ ਮੈਨੂੰ ਕਬੱਡੀ ਨਾਲ ਹੋਇਆ ਜੀ ਆਪਦੀ ਲਾਈਫ 'ਚ।
ਹੂੰ
ਨਹੀਂ, ਅਸੀਂ ਕੋਈ ਵੱਡੇ ਸਟਾਰ ਨਹੀਂ ਬਣ ਸਕੇ, ਚਲੋ ਉਹ ਵੱਖਰੀ ਗੱਲ ਹੈ, ਪਰ ਬਹੁਤ ਦੂਰ ਦੂਰ ਤੱਕ ਖੇਡੇ, ਜਨੂਨੀਅਤ ਨਾਲ ਖੇਡੇ।
ਉਹ ਤਾਂ ਵੱਖਰੀ ਗੱਲ ਹੁੰਦੀ ਹੈ ਜੀ। ਹੂੰ
ਤਾਂ ਅਠਾਨਵੇਂ ਨੜਿਨਵੇਂ 'ਚ ਮੈਂ ਆਪਦਾ ਲਾਸਟ ਮੈਚ ਖੇਡਿਆ,
ਜੀ।
ਜਾਂ ਬਹੁਤ ਦੋ ਹਜ਼ਾਰ 'ਚ ਹੋਣਾ, ਮੈਨੂੰ ਯਾਦ ਨਹੀਂ, ਇਸ ਐਰਾ 'ਚ ਹੀ ਖੇਡਿਆ ਮੈਂ। ਤੇ ਉਸ ਤੋਂ ਬਾਅਦ ਆਪਾਂ ਕਦੇ ਗਰਾਊਂਡ 'ਚ ਨਹੀਂ ਵੜੇ। ਫਿਰ ਮੇਰਾ ਜ਼ਿੰਦਗੀ ਦਾ ਇਹ ਹੈ ਕਿ ਜਿੱਥੋਂ ਮੈਂ ਕੱਟ ਕੱਟ ਆਫ ਕਰ ਗਿਆ, ਮੈਂ ਪਿੱਛੇ ਨਹੀਂ ਦੇਖਦਾ ਜੀ।
ਹੂੰ ਜੀ।
ਮੈਂ ਸਿੱਧੀ ਗੱਲ ਤੁਹਾਨੂੰ ਦੱਸਾਂ, ਹਾਲਾਂਕਿ ਮੇਰੇ ਦੋਸਤ ਉਸ ਟਾਈਮ ਦੇ ਅਜੇ ਵੀ ਕਬੱਡੀ ਨਾਲ ਜੁੜੇ ਆ, ਤਾਂ ਕਾਲਾ ਬਾਗੜੀਆਂ ਉਹ ਬਹੁਤ ਤਗੜੀ ਚੈਂਪੀਅਨਸ਼ਿਪ ਕਰਾਉਂਦਾ, ਸਾਡਾ ਮਿੱਤਰ ਹੈ ਜੀ, ਭਰਾ ਸਾਡਾ।
ਹੂੰ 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 ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਆਧੁਨਿਕ ਕਬੱਡੀ ਜਿਹੜੀ ਅੱਜ ਦੀ, ਉਹਦੇ 'ਚ ਲਗਭਗ ਉਹੀ ਚੀਜ਼ਾਂ ਨੇ ਜਿਵੇਂ ਆਈ ਪੀ ਐਲ, ਕ੍ਰਿਕਟ ਤੋਂ ਆਈ ਪੀ ਐਲ ਬਣ ਗਈ।
ਹੂੰ ਹੂੰ
ਗਲੈਮਰ ਹੈ, ਪੈਸਾ ਹੈ ਸਰ, ਰੀਲਾਂ ਪਾਉਂਦੇ ਨੇ ਪਲੇਅਰ, ਉਹ ਵਾਇਰਲ ਹੁੰਦੀਆਂ ਨੇ।
ਗਲੈਮਰ ਹੈ, ਤਾਮ ਝਾਮ ਬਹੁਤ ਵੱਧ ਗਿਆ। ਹੂੰ
ਮਤਲਬ ਬਈ ਕਬੱਡੀ ਦਾ ਬਿਲਕੁਲ ਮੁਹਾਂਦਰਾ ਹੀ ਬਦਲ ਗਿਆ।
ਉਹ ਨੋਕ ਝੋਕ, ਲੜਾ ਲੜਾਈ, ਗੁੱਸੇ ਗਿਲੇ, ਲੋਕ ਚਾਅ ਨਾਲ ਵੇਖਦੇ ਆ ਉਹਨਾਂ ਚੀਜ਼ਾਂ ਨੂੰ।
ਅਗਰੈਸ਼ਨ ਹੈ ਕਬੱਡੀ 'ਚ, ਅਗਰੈਸ਼ਨ ਤੇ ਰਹਿੰਦਾ ਹੈ ਸਾਹਿਬ ਹਮੇਸ਼ਾ,
ਹੂੰ ਜੀ, ਪਰ ਹੁਣ ਉਹ ਹੋਰ ਤਰ੍ਹਾਂ ਦਾ ਬਣ ਗਿਆ ਦਿਖਾਵੇ।
ਪਰ ਉਸ ਵੇਲੇ ਐਗਰੈਸ਼ਨ ਵੀ ਹੁੰਦਾ ਸੀ, ਪ੍ਰੇਮ ਬਹੁਤ ਸੀਗਾ।
ਹੂੰ
ਮੈਂ ਖੁਦ ਕਈ ਐਸੇ ਵਿਅਕਤੀਗਤ ਮਾਮਲੇ ਦੇਖੇ ਜਿੱਥੇ ਦੁਸ਼ਮਣੀਆਂ ਆ ਕੇ ਮਿਟ ਗਈਆਂ ਗਰਾਊਂਡ 'ਚ। ਮੁੰਡਿਆਂ ਨੇ ਕਿਹਾ ਕਿ ਨਹੀਂ, ਬਜ਼ੁਰਗ ਲੜਦੇ ਰਹੇ ਲੜਦੇ ਰਹੇ, ਆਪਾਂ ਪ੍ਰੇਮ ਨਾਲ ਖੇਡਣਾ
ਹੂੰ
ਕਬੱਡੀ ਦਾ। ਹਾਂ, ਤਿਗੜਮਾਂ ਉਦੋਂ ਵੀ ਚੱਲਦੀਆਂ ਸੀਗੀਆਂ, ਕੋਈ ਥਰਮੋ ਲਾਉਂਦਾ ਹੁੰਦਾ ਸੀਗਾ ਤਿਲਕਣ, ਹੱਥ ਤਿਲਕਣ ਵਾਸਤੇ ਥਰਮੋ ਪਾਬਾ ਇੱਕ ਕਰੀਮ ਆਉਂਦੀ ਹੁੰਦੀ ਸੀ ਕਿ ਨਾਂ ਲੈਣਾ ਮੇਰੇ ਖਿਆਲ ਨਾਲ ਠੀਕ ਨਹੀਂ ਹੈ, ਉਹਦੀ ਸਮੈਲ ਨਹੀਂ ਸੀ ਆਉਂਦੀ।
ਹੂੰ ਜੀ। ਹੂੰ
ਠੀਕ ਹੈ ਜੀ, ਟਾਈਆਂ ਚੋਂ ਇੱਧਰ ਉੱਧਰ, ਵਜਨ ਚੋਂ ਇੱਧਰ ਉੱਧਰ, ਤਿਕੜਮਾਂ ਚੱਲਦੀਆਂ ਸੀ, ਪਰ ਕਬੱਡੀ ਦਾ ਕੋਈ ਬਹੁਤਾ ਨੁਕਸਾਨ ਨਹੀਂ ਸੀਗਾ ਜੀ।
ਉਹ ਤੇ ਹੂੰ
ਆ ਹੁਣ ਪਿਛਲੇ ਮੈਂ ਜੋ ਮਾਮਲਾ ਦੇਖਿਆ ਸੀ, ਜਗਰਾਉਂ ਏਰੀਏ ਦਾ ਪਹਿਲਾਂ ਦੇਖਿਆ ਸੀਗਾ, ਉਸ ਤੋਂ ਬਾਅਦ ਫਿਰ ਜੱਗੂ ਭਗਵਾਨਪੁਰੀਏ ਦਾ ਨਾਮ ਜਾਂ ਹੋਰ ਦੂਜੇ ਤੀਜੇ ਦਾ ਨਾਮ ਉਹ ਉਸ ਤੋਂ ਬਾਅਦ ਆਇਆ।
ਜੀ। ਹੂੰ
ਜਦੋਂ ਮੈਨੂੰ ਇਹ ਗੱਲ ਕਿਸੇ ਨੇ ਦੱਸੀ ਕਿ ਫਲਾਣਾ ਬੰਦਾ ਜੇਲ੍ਹ 'ਚ ਬੈਠਾ ਸਾਡੇ ਏਰੀਏ 'ਚ ਟੂਰਨਾਮੈਂਟ ਪ੍ਰਭਾਵਿਤ ਕਰਦਾ ਜਾਂ ਟੀਮਾਂ ਪ੍ਰਭਾਵਿਤ ਕਰਦਾ, ਤਾਂ ਮੈਂ ਤਾਂ ਸੁੰਨ ਰਹਿ ਗਿਆ ਸੀ।
ਹੂੰ।
ਮੇਰਾ ਵਾਹ ਵਾਸਤਾ ਨਹੀਂ ਹੈ ਕਬੱਡੀ ਨਾਲ,
ਮਤਲਬ ਖੇਡਾਂ ਦੇ ਵਿੱਚ ਵੀ ਪ੍ਰਭਾਵ।
ਤੇ ਮੈਂ ਤਾਂ ਦੰਗ ਰਹਿ ਗਿਆ ਕਿ ਜੀ ਕਬੱਡੀ 'ਚ ਆ ਕੁਛ।
ਹੂੰ।
ਤੇ ਫਿਰ ਮਤਲਬ ਕਿ ਅਸੀਂ ਬੋਲਣਾ ਸਟਾਰਟ ਕੀਤਾ ਕਬੱਡੀ ਜਾਂ ਮਿਊਜ਼ਿਕ ਇੰਡਸਟਰੀ 'ਚ ਕਿ ਆਹ ਕੁਛ ਚੱਲਦਾ ਜੀ, ਤਾਂ ਨਹੀਂ ਕਿਸੇ ਨੇ ਧਿਆਨ ਦਿੱਤਾ।
ਜੀ।
ਹੁਣ ਤੁਸੀਂ ਦੇਖੋ ਕਿ ਐਡਾ ਵੱਡਾ ਕਾਂਡ ਹੋ ਗਿਆ, ਕਬੱਡੀ ਦਾ ਸਿੱਧੂ ਮੂਸੇਵਾਲਾ ਹੀ ਮਾਰਿਆ ਗਿਆ ਇੱਕ ਤਰ੍ਹਾਂ ਨਾਲ, ਨੰਗਲ ਅੰਬੀਆ ਕਬੱਡੀ ਦਾ ਮੂਸੇਵਾਲਾ ਸੀ।
ਹੂੰ। ਮੂਸੇ ਵਾਲਾ ਸੀ, ਬਿਲਕੁਲ।
ਤੇ ਉਦੋਂ ਵੀ ਚਲੋ ਠੀਕ ਆ, ਜਿਸਨੇ ਵੀ ਕੀਤਾ ਮੈਂ ਕਹਿੰਦਾ ਕਿ ਉਸਨੂੰ ਸਜ਼ਾ ਮਿਲੇ, ਲੱਖ ਵਾਰ ਮਿਲੇ, ਪਰੰਤੂ ਕਬੱਡੀ ਨੂੰ ਬਚਾਉਣ ਵਾਸਤੇ ਪੰਜਾਬੀ ਇੱਕ ਨਹੀਂ ਹੋਏ ਉਸ ਟਾਈਮ ਵੀ, ਮਾਫ ਕਰਨਾ ਪਲੇਅਰ ਵੀ ਇੱਕ ਨਹੀਂ ਹੋਏ।
ਹੂੰ। ਜੀ।
ਆਪਦੀਆਂ ਮਜਬੂਰੀਆਂ ਜਾਂ ਗਰਜਾਂ ਹੋ ਸਕਦੀਆਂ ਇਹਨਾਂ ਦੀਆਂ, ਮੈਨੂੰ ਨਹੀਂ ਪਤਾ, ਪਰੰਤੂ ਤੁਸੀਂ ਇਹ ਵੇਖੋ ਕਬੱਡੀ ਦਾ ਇੱਕ ਬੜਾ ਤਗੜਾ ਪਲੇਅਰ ਹੈ ਯਾਦਾ ਸੁਰਖਪੁਰਾ, ਸਰਪੰਚ ਰਿਹਾ, ਪਤਾ ਨਹੀਂ ਹੈਗਾ ਕਿ ਨਹੀਂ ਹੈਗਾ।
ਹੂੰ। ਹੂੰ। ਜੀ।
ਹੁਣ Pala Jalalpuria ਉਹਦਾ ਜ਼ਿਕਰ ਕਰਦਾ ਹੈ ਵਿੱਚ ਕਿ ਉਹਨਾਂ ਦੇ ਨਾਲ ਜੋ ਹੋਇਆ ਜੀ, ਕੋਈ ਗੁਰਦਾਸਪੁਰ ਏਰੀਏ ਦਾ ਟੂਰਨਾਮੈਂਟ ਸੀਗਾ।
ਹੂੰ। ਜੀ ਜੀ।
ਤੋ ਇਤਫਾਕਨ ਸਵੇਰੇ ਹੀ ਮੈਂ ਉਹ ਵੀਡੀਓ ਵੇਖ ਕੇ ਹਟਿਆ ਸਾਂ, ਫਿਰ ਮੈਨੂੰ ਪੋਸਟ ਦੀ ਸਮਝ ਆ ਗਈ ਕਿਉਂਕਿ ਪੋਸਟ 'ਚ ਅਧੂਰੀ ਜਾਣਕਾਰੀ ਆ
ਹੂੰ, ਬਿਲਕੁਲ, ਉਹਦੇ ਬਾਰੇ ਦੱਸਿਆ ਨਹੀਂ ਕਿ ਕੀ ਕਾਰਨ ਹੈ ਜਾਂ ਕਾਹਦੇ ਵਾਸਤੇ ਪੋਸਟ ਪਾਈ ਹੋਈ ਹੈ।
ਜੀ। ਮੈਂ ਇੱਕ ਵੀਡੀਓ ਵੇਖਿਆ ਤਾਂ ਉਹ ਇਦਾਂ ਹੀ ਉਹ ਚੱਲਦੀ ਇੱਕ ਵੀਡੀਓ ਆ ਗਈ।
ਜੀ ਜੀ।
ਵੀਡੀਓ 'ਚ ਉਹ ਸ਼ਖਸ ਕਹਿ ਰਿਹਾ ਜੀ, ਉਹ ਸ਼ਖਸ ਕਹਿ ਰਿਹਾ ਹੈ ਕਿ ਦੇਖੋ ਦੋ ਪਲੇਅਰ ਸੁਰਖਪੁਰ ਦੇ ਅੱਗੇ ਇਹਨਾਂ ਨੇ ਮੋੜ ਦਿੱਤੇ ਨੇ, ਯਾਦੇ ਹੋਰਾਂ ਨੂੰ ਘੇਰੀ ਖਲੋਤੇ ਆ, ਖੇਡਣ ਨਹੀਂ ਦੇ ਰਹੇ, ਪਤਾ ਨਹੀਂ ਉਹਨਾਂ ਕੋਲ ਹਥਿਆਰ ਆ ਕੀ ਆ, ਆਪਾਂ ਇੰਨੇ ਬੰਦੇ ਇੱਥੇ ਖਲੋਤੇ ਆ, ਟੂਰਨਾਮੈਂਟ ਖਰਾਬ ਹੋਣ ਡਿਆ, ਉਹ ਚੱਲੀਏ ਖਾਪਾ ਉਧਰ ਨੂੰ।
ਹੂੰ। ਹੂੰ। ਹੂੰ।
ਇਹ ਅਨਾਉਂਸਮੈਂਟ ਕਰ ਰਿਹਾ ਕੋਈ ਵਿਅਕਤੀ, ਮੈਂ ਨਾਂ ਨਹੀਂ ਜਾਣਦਾ, ਨੌਜਵਾਨ ਆ।
ਹੂੰ। ਜੀ ਜੀ।
ਤਾਂ ਇਹਦਾ ਮਤਲਬ ਇਹ ਆ ਕਿ ਉੱਥੇ ਮੈਚ ਦੇ ਦੌਰਾਨ ਇਹ ਸਭ ਕੁਝ ਵਾਪਰਿਆ ਕਿ ਯਾਦੇ ਹੋਰਾਂ ਨੂੰ ਸ਼ਾਇਦ ਗਰਾਊਂਡ 'ਚ ਨਹੀਂ ਸੀ ਆਉਣ ਦਿੱਤਾ ਜਾ ਰਿਹਾ, ਮਤਲਬ ਬੰਦੇ ਖਲੋਤੇ ਸੀਗੇ।
ਹੂੰ। ਇਹ ਤਾਂ ਇੱਕ ਤਰ੍ਹਾਂ ਦੇ ਕਹਿ ਲਓ ਕਿ ਬਹੁਤ ਜ਼ਬਰਦਸਤੀ ਹੈ, ਬਹੁਤ ਜ਼ਬਰ ਹੈ। ਤੁਸੀਂ ਖੇਡ ਨੂੰ ਵੀ ਤੁਸੀਂ ਹੋਰ ਪਾਸੇ ਲੈ ਗਏ ਹੋ।
ਦੇਖੋ ਇਹ ਤੇ ਹੁਣ ਮੈਂ ਕੁਝ ਕਹਿ ਨਹੀਂ ਸਕਦਾ ਕਿ ਕੀ ਚੱਲਦਾ ਹੈ ਇੱਥੇ।
ਹੂੰ।
ਕਬੱਡੀ ਦੇ ਨਾਲ ਜਿਹੜੇ ਵਾਹ ਵਾਸਤਾ ਰੱਖਦੇ, ਜਿਹੜੇ ਕਬੱਡੀ ਦੇ ਵਿੱਚ ਵਿਚਰਦੇ ਆ, ਆਪਾਂ ਤਾਂ ਬਾਹਰ ਬੈਠੇ ਆ ਨਾ, ਕਬੱਡੀ ਦੇ ਬਾਹਰ ਬੈਠੇ ਆ ਕਿ ਚਲੋ ਠੀਕ ਆ, ਖਬਰਾਂ ਸੁਣ ਲਈਆਂ, ਆਹ ਹੋ ਗਿਆ, ਵਾਹ ਹੋ ਗਿਆ, ਰੀਲਾਂ ਆ ਗਈਆਂ, ਹਨਾ, ਇਹ ਸਾਰੀਆਂ ਚੀਜ਼ਾਂ ਦੇਖ ਸਕਦੇ ਹੋ।
ਜੀ ਜੀ। ਹੂੰ। ਹੂੰ। ਜੀ ਜੀ।
ਇਹ ਤੇ ਹੁਣ ਜੋ ਬੰਦੇ ਕਬੱਡੀ ਦੇ ਨਾਲ ਵਾਬਸਤਾ ਨੇ ਇਸ ਵੇਲੇ, ਜਿਹੜੇ ਅੰਦਰ ਸਭ ਕੁਝ ਜਾਣਦੇ ਆ, ਇਹ ਤੇ ਉਹਨਾਂ ਨੂੰ ਬੋਲਣ ਦੀ ਲੋੜ ਹੈ ਨਾ ਕਿ ਜੇ ਮੰਨ ਲਓ ਇਸ ਤਰ੍ਹਾਂ ਟੂਰਨਾਮੈਂਟ ਪ੍ਰਭਾਵਿਤ ਹੋ ਰਹੇ ਆ ਜੀ,
ਹੂੰ। ਜੀ।
ਜੇ ਪ੍ਰਭਾਵਿਤ ਹੋ ਰਹੇ ਆ, ਐਡੇ ਐਡੇ ਤਗੜੇ ਪਲੇਅਰਾਂ ਨੂੰ ਰੋਕਿਆ ਜਾ ਰਿਹਾ ਹੈ, ਤਾਂ ਕਿਤੇ ਨਾ ਕਿਤੇ ਕਨੈਕਸ਼ਨ ਤੇ ਗਰੋਹਬਾਜ਼ੀ ਦਾ ਜਾਂ ਪੈਸੇ ਦਾ, ਇਹੀ ਸਾਰੀਆਂ ਚੀਜ਼ਾਂ ਨੇ, ਜਾਂ ਫਿਕਸਿੰਗ ਦਾ।
ਹੂੰ। ਬਿਲਕੁਲ। ਹੂੰ। ਜੀ ਜੀ।
ਤਾਂ ਕਿਸੇ ਵੀ ਸੂਰਤ ਦੇ ਵਿੱਚ ਕਬੱਡੀ ਵਾਸਤੇ ਦੇਖੋ, ਅੱਗੇ ਗੋਲੀਆਂ ਚੱਲੀਆਂ, ਨੰਗਲ ਅੰਬੀਆਂ ਦਾ ਕਤਲ ਹੋਇਆ, ਕਈ ਟੂਰਨਾਮੈਂਟ ਤੇ ਗੋਲੀਆਂ ਚੱਲੀਆਂ।
ਹੂੰ।
ਉਹ ਇੱਕ ਇਟਲੀ ਚੋਂ ਪਲੇਅਰ ਆਇਆ ਸੀਗਾ, ਉਹ ਉਹਦੇ ਤੇ ਹਮਲਾ ਹੋ ਗਿਆ ਸੀਗਾ, ਕਈ ਘਟਨਾਵਾਂ ਯਾਦ ਨੇ, ਕਈ ਟੂਰਨਾਮੈਂਟਾਂ ਤੇ ਗੋਲੀਆਂ ਚੱਲੀਆਂ ਇੱਦਾਂ।
ਜੀ ਜੀ ਜੀ। ਹੂੰ। ਜੀ। ਹੂੰ ਹੂੰ ਹੂੰ।
ਤੇ ਜੇ ਮੰਨ ਲਓ ਅੱਗੇ ਜਿਹੜਾ ਕਹਿੰਦੇ ਹੁੰਦੇ ਸੀ, ਇੱਕ ਨਾ ਲੇਖ ਲਿਖਿਆ ਸੀ ਸਰਵਣ ਸਿੰਘ ਢੁੱਡੀਕੇ ਹੋਰਾਂ ਨੇ, ਕਬੱਡੀ ਨੂੰ ਡਰੱਗ ਦਾ ਜੱਫਾ, ਬੜਾ ਫੇਮਸ ਹੋਇਆ ਸੀ ਅੱਜ ਤੋਂ ਕਈ ਸਾਲ ਪਹਿਲਾਂ, ਕਿਉਂਕਿ ਚੀਜ਼ਾਂ ਯਾਦ ਰਹਿ ਜਾਂਦੀਆਂ ਨੇ।
ਹੂੰ। ਜੀ। ਬਿਲਕੁਲ।
ਤੇ ਹੁਣ ਜੇ ਇਹ ਕੈਂਚੀ ਵੀ ਵੱਜ ਗਈ ਤੇ ਫਿਰ ਗਾਂਹ ਕੱਲ੍ਹ ਨੂੰ ਦੇਖੋ ਜਵਾਕ ਤੇ ਸਾਡੇ ਪਹਿਲਾਂ ਹੀ ਨਹੀਂ ਗਰਾਊਂਡ 'ਚ ਜਾਂਦੇ।
ਹੂੰ, ਤੇ ਫਿਰ ਸਹੀ ਗੱਲ ਹੈ। ਹੂੰ।
ਆ ਤੁਸੀਂ ਮੋਬਾਈਲ ਦੀ ਬਿਮਾਰੀ ਦੀ ਗੱਲ ਕੀਤੀ ਆ ਕਿ ਲੋਕ ਤੇ ਪਹਿਲਾਂ ਹੀ ਗਰਾਊਂਡਾਂ ਨਾਲੋਂ ਟੁੱਟੇ ਪਏ ਨੇ, ਕੁਝ ਬਾਹਰ ਚਲੇ ਗਏ, ਕੁਝ ਅੰਦਰਾਂ 'ਚ ਵੜ ਕੇ ਬੈਠੇ ਨੇ।
ਜੀ। ਅੰਦਰਾਂ ਚ ਵੜ ਕੇ, ਬਿਲਕੁਲ।
ਤੇ ਉਸ ਤੋਂ ਬਾਅਦ ਜੇ ਬੱਚੇ ਨਵੇਂ ਨਵੀਂ ਪਨੀਰੀ ਪੈਦਾ ਨਹੀਂ ਹੋਏਗੀ, ਕਿਉਂਕਿ ਮਾਪੇ ਨਹੀਂ ਚਾਹਣਗੇ ਕਿ ਇਸ ਬਲਦੀ ਅੱਗ ਦੇ ਵਿੱਚ ਹੱਥ ਪਵਾਈਏ ਜਵਾਕ ਦਾ, ਤੇ ਫਿਰ ਕਬੱਡੀ ਦਾ ਨੁਕਸਾਨ ਹੈ ਜੀ।
ਹੂੰ। ਕੋਈ ਵੀ ਨਹੀਂ ਆਪਣੇ ਬੱਚੇ ਨੂੰ ਧੱਕਣਾ ਚਾਹੁੰਦਾ ਹੁੰਦਾ। ਹੂੰ।
ਮੈਂ ਜਿਵੇਂ ਕਿਹਾ ਕਿ ਚਲੋ ਠੀਕ ਹੈ, ਮੈਂ ਸਪਸ਼ਟ ਕਰ ਦਿੱਤਾ ਕਿ ਮੇਰਾ ਕੋਈ ਅੱਜ ਦੀ ਕਬੱਡੀ 'ਚ ਕੋਈ ਲੈਣਾ ਦੇਣਾ ਨਹੀਂ ਹੈ, ਮੇਰਾ ਕਿਸੇ ਨਾਲ ਵਰਤ ਵਰਤਾ ਨਹੀਂ ਹੈ, ਨਾ ਮੈਂ ਕਦੇ ਕਿਸੇ ਟੂਰਨਾਮੈਂਟ ਵਗੈਰਾ ਤੇ ਗਿਆ, ਪਰ ਦੁੱਖ ਤੇ ਹੁੰਦਾ ਨਾ, ਕਿਉਂਕਿ ਤੁਸੀਂ ਮਾਂ ਕਹਿੰਦੇ ਹੋ ਨਾ ਇੱਕ ਪਾਸੇ, ਇੱਕ ਪਾਸੇ ਤੇ ਇੱਕ ਖੇਡ ਨੂੰ ਮਾਂ ਕਹਿੰਦੇ ਹੋ, ਦੂਜੇ ਪਾਸੇ ਉਹਦਾ ਬੇੜਾ ਗਰਕ ਕਰਦੇ ਹੋ।
ਜੀ ਜੀ। ਪਰ ਜੋ ਵਾਪਰ ਰਿਹਾ ਉਹ ਸਾਰੀਆਂ ਚੀਜ਼ਾਂ ਪ੍ਰਭਾਵਿਤ ਹੀ ਕਰਦੀਆਂ ਮਨ ਨੂੰ। ਜੀ। ਹੂੰ, ਬਿਲਕੁਲ।
ਉਹ ਜਿਹੜੇ ਵੀ ਕਰ ਰਹੇ ਨੇ, ਚਾਹੇ ਉਹ ਫੈਡਰੇਸ਼ਨਾਂ 'ਚ ਬੈਠੇ, ਮੈਂ ਮੈਂ ਤੇ ਸਿੱਧਾ ਹੀ ਕਹਿੰਦਾ, ਚਾਹੇ ਉਹ ਗੈਂਗਸਟਰ ਉਹ ਹੈ ਤੇ ਆਪਣੇ ਪੰਜਾਬੀ ਨੇ।
ਜੀ ਜੀ। ਆਪਣੇ ਪੰਜਾਬੀ, ਬਿਲਕੁਲ।
ਗੈਂਗਸਟਰ ਕਿਹੜਾ? ਜਿਹੜਾ ਪੰਜਾਬ ਦਾ ਕੋਈ ਭਗੌੜਾ ਹੈ, ਵਾਂਟਡ ਹੈ, ਘੋੜੇ ਵਾਲਾ, ਭਗੌੜੇ ਵਾਲਾ, ਕੋਈ ਵੀ ਹੈ, ਉਹ ਪੰਜਾਬੀ ਆ ਨਾ, ਠੀਕ ਹੈ ਨਾ ਜੀ।
ਹੂੰ, ਉਹ ਹੈ ਤੇ ਪੰਜਾਬ ਦਾ ਹੀ ਹੈ, ਬਿਲਕੁਲ।
ਤਾਂ ਗੱਲ ਇਹ ਹੈ ਕਿ ਚਾਹੇ ਕੋਈ ਫੈਡਰੇਸ਼ਨ ਵਾਲਾ, ਚਾਹੇ ਕੋਈ ਖਿਡਾਰੀ ਵੀ ਰਲਿਆ ਹੋਵੇ, ਕਿਉਂਕਿ ਅਸੀਂ ਅਸੀਂ ਤੇ ਸਿੱਧੀ ਗੱਲ ਕਰਾਂਗੇ, ਪਰ ਉਹ ਇਹਨਾਂ ਤੇ ਲਿਹਾਜ਼ ਕਰੇ ਕਿ ਮਾਂ ਤੇ ਬਖਸ਼ ਦੇਣੀ ਚਾਹੀਦੀ ਹੈ ਨਾ, ਬਥੇਰਾ ਕੁਛ ਹੈ ਕਰਨ ਵਾਸਤੇ।
ਹੂੰ। ਜੀ, ਮਾੜੀ ਉਹ ਗੱਲ ਹੈ ਬਸ ਕੁੱਲ ਮਿਲਾ ਕੇ। ਹੂੰ। ਹੂੰ।
ਮੈਂ ਅੱਗੇ ਲਿਖਿਆ ਸੀ ਪੋਸਟ 'ਚ, ਮੈਂ ਕਿਹਾ ਜਦੋਂ ਘਰ ਘਰ ਛੱਡ ਦਈਏ ਨਾ, ਘਰ ਛੱਡਣ ਦਾ ਮਤਲਬ ਹੁੰਦਾ ਕਿ ਛੱਡੀ ਦੁਨੀਆਦਾਰੀ, ਠੀਕ ਹੈ।
ਜੀ। ਹੂੰ।
ਉਹ ਇਰਫਾਨ ਖਾਨ ਕਹਿੰਦਾ ਨਾ, ਜੈਸੀ ਦੁਨੀਆ ਵੈਸੇ ਹਮ, ਠੀਕ ਹੈ ਨਾ, ਅਬ ਜੈਸੀ ਦੁਨੀਆ ਵੈਸੇ ਹਮ।
ਹੂੰ, ਬਿਲਕੁਲ। ਵੈਸੇ ਹਮ ਜੀ।
ਜਦੋਂ ਤੁਸੀਂ ਤੁਰ ਪਏ, ਚਾਹੇ ਤੁਸੀਂ ਭਗੌੜੇ, ਵਾਂਟਡ ਕੁਛ ਵੀ ਆ, ਛੱਡਤਾ ਘਰ, ਫਿਰ ਤੁਹਾਡੇ ਸਾਹਮਣੇ ਦੁਨੀਆ ਹੁੰਦੀ ਹੈ, ਜੋ ਮਰਜ਼ੀ ਕਰ ਲਓ ਯਾਰ, ਜਿੱਥੋਂ ਮਰਜ਼ੀ।
ਹੂੰ। ਜੀ। ਹੂੰ।
ਹੁਣ ਮੈਂ ਬਹੁਤਾ ਨਹੀਂ ਕਹਾਂਗਾ, ਇਹਨਾਂ ਨੇ ਕਹਿਣਾ ਗਲੋਰੀਫਾਈ ਕਰਦਾ, ਪਰ ਇਹ ਚੀਜ਼ ਹੈ, ਮੈਂ ਕਹਿ ਰਿਹਾ ਇੱਕ ਪੰਜਾਬੀ ਦੇ ਤੌਰ ਤੇ ਕਿ ਬਥੇਰਾ ਕੁਛ ਹੁੰਦਾ ਕਰਨ ਨੂੰ, ਪਰ ਅਸੀਂ ਆਪਦੀ ਮਾਂ ਦੀ ਪੱਤ ਤੇ ਨਾ ਰੋਲੀਏ ਯਾਰ, ਉਹਨੂੰ ਛੱਡੋ।
ਜੀ। ਹੂੰ। ਬਿਲਕੁਲ। ਹੂੰ।
ਤੇ ਰਾਜਨੀਤੀ ਵੀ ਨਹੀਂ ਹੋਣੀ ਚਾਹੀਦੀ ਕਬੱਡੀ 'ਚ, ਰਾਜਨੀਤੀ ਨੇ ਵੀ ਬੜਾ ਬੇੜਾ ਗਰਕ ਕੀਤਾ ਹੈ ਕਬੱਡੀ।
ਉਹ ਤੇ ਹੈ ਜੀ, ਉਹ ਤੇ ਆਪਾਂ ਵੇਖਿਆ ਹੀ ਪਿਛਲੇ ਟਾਈਮ ਦੇ ਵਿੱਚ ਇਹ ਚੀਜ਼ਾਂ ਹੀ।
ਜੀ ਜੀ
ਗਲੈਮਰ ਜਿਹੜਾ ਸ਼ਬਦ ਤੁਸੀਂ ਵਰਤੇ ਨਾ, ਉਹ ਗਲੈਮਰ ਆਇਆ ਹੀ ਹੌਲੀ ਹੌਲੀ ਆਇਆ ਪੈਸੇ ਨਾਲ, ਉਹ ਚੀਜ਼ਾਂ ਨਾਲ।
ਜੀ ਜੀ
ਖੈਰ, ਮਿੱਤਰ ਜਸਪਾਲ ਰਾਏ ਜੀ ਦੱਸ ਰਹੇ ਨੇ ਕਿ ਖਿਡਾਰੀ ਵਾਪਸ ਮੋੜਨ ਕਰਕੇ ਕਹਿੰਦੇ ਟੂਰਨਾਮੈਂਟ ਬੰਦ ਹੋਣੇ ਟੂਰਨਾਮੈਂਟ ਹੋਣੇ ਬੰਦ ਹੋ ਗਏ ਆ। ਸੁਖਵੀਰ ਜੀ ਕਹਿ ਰਹੇ ਨੇ ਜੀ।
ਘਟ ਰਹੇ ਨੇ, ਘਟ ਰਹੇ ਨੇ ਟੂਰਨਾਮੈਂਟ, ਘਟ ਰਹੇ ਆ, ਇਹ ਗੱਲ ਸਹੀ ਹੈ ਇਹਨਾਂ ਦੀ।
ਹੂੰ
ਅੱਗੇ ਤੇ ਆਪਣੇ ਪਿੰਡ ਪਿੰਡ ਟੂਰਨਾਮੈਂਟ ਹੁੰਦਾ ਸੀਗਾ ਜੀ।
ਹੂੰ
ਹੁਣ ਇੱਕ ਤੇ ਬਜਟ ਬਹੁਤ ਚਾਹੀਦਾ ਤੁਹਾਨੂੰ, ਤੇ ਜਿੱਥੇ ਚੱਲਦੇ ਆ ਇਦਾਂ ਦੇ, ਫਿਰ ਉਹਦੇ ਵਿੱਚ ਇਹਨਾਂ ਦੀਆਂ ਮਤਲਬ ਕਿ ਐਂਟਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਦੀਆਂ ਹੋਣਗੀਆਂ ਤਾਂ ਫਿਰ ਹੌਲੀ ਹੌਲੀ ਬੰਦ ਕਰ ਦੇਣਗੇ।
ਜੀ। ਹੂੰ
ਤੁਸੀਂ ਹੋਰ ਛੱਡੋ, ਭੁਲੱਥ ਦੇ ਨੇੜ ਦਾ ਇੱਕ ਕਬੱਡੀ ਪ੍ਰਮੋਟਰ ਟੂਰਨਾਮੈਂਟ ਕਰਵਾਉਣ ਆਇਆ, ਮਾਰਚ 'ਚ ਟੂਰਨਾਮੈਂਟ ਹੈ ਸ਼ਾਇਦ ਅਕਬਰਪੁਰ, ਸਰ ਉਹਨੂੰ ਥ੍ਰੈਟ ਆ ਗਈ ਕਿ ਵਸੂਲੀ ਦੇ,
ਜੀ। ਹੂੰ ਥ੍ਰੈਟ ਆ ਗਈ। ਕੱਲ੍ਹ ਵੀ ਤੁਸੀਂ ਕੱਲ੍ਹ ਸ਼ਾਇਦ ਪਰਸੋਂ ਦੱਸਿਆ ਸੀ ਜੀ।
ਚਾਰ ਕੁ ਦਿਨ ਪਹਿਲਾਂ ਕਿ ਵਸੂਲੀ ਦੇ, ਤਾਂ ਕੌਣ ਆਏਗਾ ਵੀ ਟੂਰਨਾਮੈਂਟ ਕਰਵਾਉਣ?
ਆਓ ਨਾਲੇ ਪੈਸਾ ਲਾਓ ਜੀ।
ਅਗਲਾ ਕਹਿੰਦਾ ਦਫਾ ਕਰੋ ਯਾਰ, ਠੀਕ ਹੈ ਨਾ। ਇੱਕ ਤੇ ਲੋਕਾਂ ਦੇ ਪੁੱਤ ਬਚਾਈਏ, ਗੇਮ ਵਾਲੇ ਪਾਸੇ ਲਾਈਏ, ਤੇ ਦੂਜੇ ਪਾਸੇ ਬਈ ਕੋਈ ਗੋਲੀ ਮਾਰ ਕੇ ਟੇਢਾ ਕਰ ਦੂ ਕੱਲ ਨੂੰ, ਕੀ ਖਟਾਂਗੇ ਅਸੀਂ?
ਹੂੰ ਜੀ, ਬਿਲਕੁਲ।
ਸੋ ਇਸ ਕਰਕੇ ਇਹ ਸਥਿਤੀ ਸਾਡੀ ਜਿਹੜੀ ਹੈ ਨਾ ਨਾਜ਼ੁਕ ਹੋਈ ਪਈ ਹੈ ਜੀ।
ਹੂੰ ਜੀ ਜੀ ਬਿਲਕੁਲ ਜੀ। ਸੁਖਵੀਰ ਸਿੰਘ ਜੀ ਕਹਿ ਰਹੇ ਨੇ ਕਿ ਗੈਂਗਸਟਰਵਾਦ ਜਿਹੜਾ ਹੁਣ ਬਹੁਤ ਵੱਧ ਗਿਆ ਕਬੱਡੀ ਦੇ ਵਿੱਚ, ਤੇ ਅੱਜ ਕੱਲ੍ਹ ਕਹਿੰਦੇ ਦੁਸ਼ਮਣੀਆਂ ਜਿਹੜੀਆਂ ਨੇ ਉਹ ਤੇ ਗਰਾਊਂਡ ਤੇ ਸ਼ੁਰੂ ਹੁੰਦੀਆਂ ਨੇ। ਖੈਰ।
ਇਹ ਗੱਲ ਇਹਨਾਂ ਦੀ ਬੜੀ ਗੌਰ ਕਰਨ ਵਾਲੀ ਹੈ ਸੁਖਮ ਸਾਹਿਬ, ਕਿ ਉਹ ਅੱਗੇ ਦੁਸ਼ਮਣੀਆਂ ਖਤਮ ਹੋ ਜਾਂਦੀਆਂ ਸੀ।
ਹੂੰ ਜੀ ਜੀ ਜੀ।
ਤੇ ਸਰ ਅਸੀਂ ਯਾਰ ਦੋਸਤ ਬਣੇ ਆ ਉਹਨਾਂ ਗਰਾਊਂਡਾਂ ਦੇ, ਮੇਰੇ ਤੋਂ ਵੱਡੇ ਵੀ ਨੇ, ਪੁਲਿਸ ਫੋਰਸ ਦਾ ਹਿੱਸਾ ਨੇ।
ਹੂੰ ਹੂੰ
ਸਰ ਅੱਜ ਵੀ ਪ੍ਰੇਮ ਹੈ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਪ੍ਰੇਮ ਹੈ।
ਹੂੰ
ਮਤਲਬ ਕਿ ਅਸੀਂ ਤੇ ਮਿਲਦੇ ਜੁਲਦੇ ਆ ਤਾਂ ਇਦਾਂ ਪਰਿਵਾਰ ਵਾਂਗੂ ਜੀ, ਤੇ ਕੋਈ ਗੁੱਸਾ ਗਿਲਾ, ਕੋਈ ਦੁਸ਼ਮਣੀ ਹੋਵੇ ਦੂਰ ਤੱਕ।
ਹੂੰ
ਅੱਛਾ, ਇੱਕ ਚੀਜ਼ ਹੋਰ ਹੁੰਦੀ ਸੀ, ਕਿਤੇ ਕਿਸੇ ਬੰਦੇ ਦੀ ਲਾਗ ਡਾਟ ਵੀ ਹੁੰਦੀ ਕਿਸੇ ਪਿੰਡ, ਪਰ ਜੇ ਕੋਈ ਖੇਡਣ ਆ ਜਾਂਦਾ ਸੀਗਾ ਨਾ ਜੀ, ਉਹਦੀ ਵਾਲ ਨਹੀਂ ਸੀ ਉੱਥੇ ਕੋਈ ਉਹ ਉਹ ਪਿੰਡ ਵਾਲਾ ਵੀ ਵੇਖ ਸਕਦਾ।
ਜੀ, ਹੂੰ ਹੂੰ ਇੱਕ ਰਿਸਪੈਕਟ, ਇੱਕ ਮਹਿਮਾਨ ਦੇ ਤੌਰ ਤੇ ਲੋਕ ਮੰਨਦੇ ਸੀ।
ਨਹੀਂ ਸਰ, ਪਹਿਲੀ ਗੱਲ ਉਹਦੀ ਜ਼ਮੀਰ ਹੀ ਨਹੀਂ ਸੀ ਅਲਾਉ ਕਰਦੀ ਕਿ ਸਾਡੇ ਪਿੰਡ ਖੇਡਣ ਆਇਆ।
ਹੂੰ ਜੀ।
ਤੇ ਦੂਜੀ ਗੱਲ ਹੈ, ਜੇ ਕੋਈ ਕਰੇਗਾ ਤਾਂ ਸਾਰਾ ਪਿੰਡ ਬੈਠਾ ਜੀ ਕਿ ਨਹੀਂ, ਜਿਹੜਾ ਪਲੇਅਰ ਪਲੇਅਰ ਹੈ ਬਈ, ਪਲੇਅਰ ਨਾਲ ਨਹੀਂ, ਤੁਸੀਂ ਵੇਖੋ ਆਪਦਾ ਨਿੱਜੀ ਤੌਰ ਤੇ ਜੋ ਵੀ ਹੈ, ਜੇ ਕੋਈ ਖੇਡਣ ਆ ਗਿਆ, ਇਹ ਚੀਜ਼ਾਂ ਹੁੰਦੀਆਂ ਸੀਗੀਆਂ ਜੀ।
ਕਿਆ ਬਾਤ। ਹੂੰ ਜੀ ਜੀ। ਹੂੰ ਜੀ ਮਿੰਟੂ ਜੀ, ਖੈਰ ਉਹ ਚੀਜ਼ਾਂ ਸ਼ਾਇਦ ਕਿਤੇ ਨਾ ਕਿਤੇ ਗਵਾ ਲਈਆਂ ਨੇ, ਆਪਾਂ ਲੈਕ ਕਰਦੇ ਹਾਂ ਉਹਨਾਂ ਦੇ ਵਿੱਚੋਂ। ਅੰਗਦ ਜੀ ਕਹਿ ਰਹੇ ਨੇ ਕਿ ਜਦੋਂ ਦੀਆਂ ਨਵੀਆਂ ਫੈਡਰੇਸ਼ਨਸ ਬਣੀਆਂ ਨੇ ਜਾਂ ਲੀਗਸ ਬਣੀਆਂ ਨੇ, ਉਦੋਂ ਦੀਆਂ ਸਮੱਸਿਆਵਾਂ ਆਉਣ ਲੱਗੀਆਂ ਨੇ।
ਹਾਂ, ਫਿਰ ਇਹ ਵੀ ਆਪਸ ਦੇ ਵਿੱਚ ਵੀ ਤਾਂ ਇਹ ਚੀਜ਼ਾਂ ਜਿਹੜੀਆਂ ਨੇ ਉਹ ਫਿਰ ਖਤਰਨਾਕ ਰੂਪ ਧਾਰਨ ਕਰ ਲੈਂਦੀਆਂ।
ਹੂੰ ਹੂੰ
ਪਰ ਕਬੱਡੀ ਨੂੰ ਆਜ਼ਾਦ ਕਰਦੇ ਆ ਯਾਰ, ਕਬੱਡੀ ਸਭ ਦੀ ਆ, ਇਹਨਾਂ ਚੀਜ਼ਾਂ ਤੋਂ ਮੁਕਤ ਹੋਣੀ ਚਾਹੀਦੀ ਆ।
ਜੀ। ਹੂੰ ਜੀ।
ਪੈਸਾ ਜਿੰਨਾ ਮਰਜ਼ੀ ਆ ਜਾਏ, ਚਲੋ ਪਲੇਅਰਾਂ ਕੋਲ ਹੀ ਜਾਂਦਾ, ਕਮੈਂਟੇਟਰਾਂ ਕੋਲੇ ਜਾਂਦਾ ਹੈ, ਪ੍ਰਮੋਟਰਾਂ ਕੋਲੇ ਜਾਂਦਾ, ਉਹ ਤਾਂ ਚਲੋ ਆਪਣੇ ਭਰਾ ਹੀ ਨੇ, ਪੈਸਾ ਆਵੇ ਜਿੰਨਾ ਮਰਜ਼ੀ ਆਵੇ, ਕੋਈ ਗੱਲ ਨਹੀਂ।
ਹੂੰ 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 ਜੀ ਜੀ। ਚਲੋ ਉਹ ਤੇ ਉਹ ਤੇ ਸਮੇਂ ਦੇ ਦੌਰ ਦੇ ਹਿਸਾਬ ਨਾਲ ਬਦਲਦੀਆਂ ਨੇ ਚੀਜ਼ਾਂ।
ਹਾਂਜੀ।